ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਆਪਦੇ ਘਰੇ ਬਹੁਤ ਹੀ ਘੈਂਟ ਹੋਵੋਗੇ। ਤੁਹਾਡੇ ਲਈ ਫੇਰ ਆਪਾਂ ਇੱਕ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਲੈ ਕੇ ਆਏ ਆ। ਵੀਡੀਓ ਵੇਖਦੇ ਤੇ ਲੋਕਾਂ ਵੱਲੋਂ ਕੀਤੇ ਹੋਏ ਬਹੁਤ ਹੀ ਘੈਂਟ ਕਮੈਂਟ ਪੜ੍ਹਦੇ ਹਾਂ। ਚਲੋ ਆਜੋ ਫਿਰ। ਹਾਂਜੀ ਮਿੱਤਰੋ, ਹੁਣ ਆਹ ਨਮੂਨੇ ਦੀ ਵੀਡੀਓ ਚੈੱਕ ਕਰੋ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਹੋਏ ਬਹੁਤ ਹੀ ਜ਼ਿਆਦਾ ਫਨੀ ਕਮੈਂਟ ਪੜ੍ਹਦੇ ਹਾਂ। ਲੋਕਾਂ ਨੇ ਬਹੁਤ ਲਾਹਨਤਾਂ ਪਾਈਆਂ ਇਹਨੂੰ।
ਧੂੜਾਂ ਪੱਟਦਾ, ਰੋਮੀਓ ਬਣਾਤਾ ਨੀ ਤੂੰ ਪੁੱਤ ਜੱਟ ਦਾ।
ਧੂੜਾਂ ਪੱਟਦਾ।
ਨਾ, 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 ਨਾ।
ਸੜਕਾਂ ਤੇ ਕੂੜਾ ਚੱਕਦਾ।
ਰੋਮੀਓ ਬਣਾਤਾ ਨੀ ਤੂੰ ਪੁੱਤ ਜੱਟ ਦਾ।
ਰੋਮੀਓ।
ਨਾ, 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 ਨਾ।
ਸਪਰਿੰਗਾਂ ਵਾਲਾ ਕੀੜਾ।
ਰੱਖਦਾ ਸਿਰਹਾਣੇ ਸੀ ਜੋ ਲੋਡ ਕਰਕੇ।
You are very talented, please delete Instagram.
ਨੀ ਹੁਣ ਰੋਂਦਾ ਦੀ ਜਗ੍ਹਾ ਤੇ ਜਾ ਕੇ ਫੁੱਲ ਚੱਕਦਾ ਨੀ, ਕਿਹੜਾ ਜਾਦੂ ਜਿਹਾ ਚਲਾਈ ਜਾਨਾ।
ਉਧਰ ਕੀ ਕੱਦੂ ਵੇਖਦਾ, ਵੀਡੀਓ ਤਾਂ ਇੱਧਰ ਬਣੀ ਜਾਂਦੀ ਸਾਹਮਣੇ। ਵੀਰ ਲੱਗਾ ਰਹਿ, ਹਟੀਂ ਨਾ, ਬਹੁਤ ਪਿੱਛੇ ਜਾਏਂਗਾ, ਦੁਨੀਆ ਦੀ ਬਰਬਾਦੀ ਹੁਣ ਤੇਰੇ ਹੱਥ ਵੱਸ ਆ।
बात तो सही है।
ਸਪੋਰਟ।
ਨਾ, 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 ਨਾ।
ਰਿਪੋਰਟ।
ਰੋਮੀਓ ਬਣਾਤਾ ਨੀ ਤੂੰ ਪੁੱਤ ਜੱਟ ਦਾ, ਰੱਖਦਾ ਸਿਰਹਾਣੇ ਸੀ ਜੋ ਲੋਡ ਕਰਕੇ, ਨੀ ਹੁਣ ਰੋਂਦਾ ਦੀ ਜਗ੍ਹਾ ਤੇ।
ਵੀਰ, ਤੇਰੇ 'ਚ ਬਹੁਤ ਟੈਲੈਂਟ ਆ, ਇਹਨੂੰ ਅੰਦਰ ਹੀ ਕੁੱਟ ਕੇ ਮਾਰ ਦੇ। ਨੱਚਦਾ ਤਾਂ ਐਂ ਆ ਜਿਵੇਂ ਕਰੰਟ ਵਾਲੀ ਤਾਰ ਨੂੰ ਹੱਥ ਪਿਆ ਹੋਵੇ।
ਕੀ ਆ, ਕੀ ਆ, ਤੋਰੀ ਆ, ਤੋਰੀ ਆ, ਗੁੱਗੂ ਗਿੱਲ ਵਾਲੀ ਤੋਰੀ ਆ, ਤੋਰੀ ਆ।
ਗੁੱਗੂ ਗਿੱਲ ਵਾਲੀ ਤੋਰ।
ਨਾ, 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 ਨਾ।
ਪਿੱਛੇ ਝਾੜੂ ਲੈ ਕੇ ਮੋੜ।
ਮੋਢੇ ਆ, ਮੋਢੇ ਆ, ਗੁਰਜੀਤ ਉਹਦੇ ਨਾਲ ਦੇ ਮੋਢੇ ਆ, ਮੋਢੇ ਆ।
ਤੁਰਦਾ ਤਾਂ ਐਂ ਆ ਜਿਵੇਂ ਵੱਡੇ ਆਪਰੇਸ਼ਨ ਨਾਲ ਕੁੜੀ ਹੋਈ ਹੋਵੇ ਇਹਦੇ।
ਡੌਲੇ ਆ, ਡੌਲੇ, ਪਾਲੇ ਲਾ ਉਹਦੇ ਨਾਲ ਦੇ ਡੌਲੇ ਆ, ਡੌਲੇ ਆ।
ਕੀ ਆ, ਕੀ ਆ, ਤੋਰੀ ਆ, ਤੋਰੀ ਆ, ਫਿਰ ਕੀ ਹੋਇਆ ਜੇ ਮੈਟ ਸੰਧੂ ਨਾਲ ਦੀ ਆ?
गजब बेइज्जती है।
ਪਾਰਟੀ ਆ, ਪਾਰਟੀ, ਜੱਸੇ ਪੱਟੀ ਨਾਲ ਦੇ ਪਾਰਟੀ ਆ, ਪਾਰਟੀ ਆ। ਛਾਤੀ ਆ, ਛਾਤੀ ਆ, ਜੌਨ ਸਿਨੀ ਨਾਲ ਦੀ ਛਾਤੀ ਆ, ਛਾਤੀ ਆ।
ਜੱਸੇ ਦੇ ਪੱਟ ਜਿੱਡਾ ਤੇਰਾ ਲੱਕ ਈ ਆ, ਲੱਕ ਈ ਆ, ਫਿਰ ਕੀ ਹੋਇਆ? ਬਸ ਮੁੱਕਦੀ ਗੱਲ, ਤੂੰ ਰੀਮਿਕਸ ਆ, ਆਪਦੀ ਬੋਡੀ ਨੂੰ ਹਰੇਕ ਬੰਦੇ ਨਾਲ ਕੰਪੇਅਰ ਕਰੀ ਜਾਂਦਾ। ਇਸ ਹਿਸਾਬ ਨਾਲ ਤਾਂ ਤੇਰੇ ਬਾਪੂ ਵੀ ਬਹੁਤ ਹੋਣਗੇ।
ਸਿਕਸ ਪੈਕ ਆ, ਸਿਕਸ ਪੈਕ, ਆਰਨੋਲਡ ਨਾਲ ਸਿਕਸ ਪੈਕ, ਸਿਕਸ ਪੈਕ, ਆਰਨੋਲਡ ਨਾਲ ਸਿਕਸ ਪੈਕ ਬਣੇ ਆ, ਜਿਮ ਲਾਈ, ਜਿਮ ਲਾਈ।
ਵੀਰ ਜਦੋਂ ਵੀਡੀਓ ਤੋਂ ਫ੍ਰੀ ਹੋ ਗਿਆ ਤਾਂ ਪਿੱਛੇ ਵਾਲੀ ਟਾਹਣੀ ਤੋੜ ਕੇ ਚਿੱਤਰਾਂ 'ਚ ਲਾ ਲਈ, ਕੀ ਪਤਾ ਕੀੜਾ ਤੇਰੇ ਅੰਦਰ ਹੀ ਮਰ ਜਾਵੇ।
ਬਣੀ ਆ, ਬਣੀ ਆ, ਵੇਖ ਲਓ ਛਾਤੀ, ਛਾਤੀ ਵੇਖੋ, ਬਣੀ ਆ, ਬਣੀ ਆ, ਡੌਲੇ ਬਣੀ ਆ।
ਲੱਗਦਾ ਬਾਈ ਟੱਟੀ ਬਹਿਣ ਆਇਆ ਸੀਗਾ, ਕਿਸੇ ਬੰਦੇ ਨੂੰ ਲੰਘਦੇ ਹੋਏ ਵੇਖ ਕੇ ਵੀਡੀਓ ਬਣਾਉਣ ਲੱਗ ਪਿਆ।
ਮਾਨਸਾ ਦੀ ਤਿੰਨ ਕੂਣੀ ਤੇ ਕੱਲ੍ਹ ਯਾਰਾਂ ਨੇ ਮੰਡੀਰ ਖੜਕਾ ਤੀ।
ਬਾਈ ਤੂੰ ਸੋਨੂ ਸੀਤੋ ਵਾਲੇ ਨਾਲ ਕੋਲੈਬ ਕਰ ਟਾਈਮ ਕੱਢ ਕੇ।
बात तो सही है।
ਮਾਨਸਾ ਦੀ ਤਿੰਨ ਕੂਣੀ ਤੇ ਨਿੱਤ ਜਿਹੜੀ ਸਾਡੇ ਨਾਲ ਲੜਦੀ ਰਹਿੰਦੀ ਸੀ।
ਨਾਲ ਨਾਲ ਬਈ ਸਮਾਨ ਵੀ ਵੇਖੀ ਜਾਂਦਾ, ਕਿਵੇਂ ਗਾਇਬ ਕਰਕੇ ਲੈ ਕੇ ਜਾਵਾਂ।
ਸ਼ਾਬਾਸ਼।
ਹਰ ਰੋਜ਼ ਮੋੜਾਂ ਉੱਤੇ ਖੜਦੀ ਰਹਿੰਦੀ ਸੀ।
ਜਿਹੜੀ ਉੱਪਰ ਫਰਨੈਲ ਪਈ ਆ ਉਹ ਪੀ ਲਾ, ਜ਼ਿਆਦਾ ਵਧੀਆ ਗਾਏਗਾ।
ਕੱਲ੍ਹ ਜੱਗ ਦੇ ਵਾਂਗ ਬਿਠਾ ਤੀ ਮਾਨਸਾ ਦੀ ਤਿੰਨ ਕੂਣੀ ਤੇ।
ਵੀਰ ਪੂਰਾ ਸਾਵਧਾਨ ਹੋ ਕੇ ਗਾਣਾ ਗਾਈ ਜਾਂਦਾ, ਲੱਗਦਾ ਚੋਰੀ ਕਰਦਾ ਫੜਿਆ ਗਿਆ। ਦੁਕਾਨਦਾਰ ਕਹਿੰਦਾ ਪਹਿਲਾਂ ਗਾਣਾ ਸੁਣਾ, ਫੇਰ ਛੱਡੂੰਗਾ।
ਕੱਲ੍ਹ ਯਾਰਾਂ ਨੇ ਮੰਡੀਰ ਖੜਕਾ ਤੀ ਮਾਨਸਾ ਦੀ ਤਿੰਨ ਕੂਣੀ ਤੇ।
ਬਾਈ ਮੇਰਾ ਫੋਨ 28,000 ਦਾ ਵਿਕਣਾ ਸੀ, ਜਦੋਂ ਖਰੀਦਣ ਵਾਲੇ ਬੰਦੇ ਨੇ ਫੋਨ ਚਲਾ ਕੇ ਚੈੱਕ ਕੀਤਾ ਤਾਂ ਤੇਰੀ ਵੀਡੀਓ ਅੱਗੇ ਆ ਗਈ, ਹੁਣ 1200 ਦਾ ਵਿਕਿਆ। ਮਿੱਤਰੋ, ਆਹ ਸੀ ਜੀ ਆਪਣੀ ਫਨੀ ਕਮੈਂਟਾਂ ਵਾਲੀ ਵੀਡੀਓ। ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਤੇ ਇਦਾਂ ਦੀ ਵੀਡੀਓ ਹੋਰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਤੁਹਾਨੂੰ ਛੇਤੀ ਮਿਲਦੇ ਹਾਂ ਕਿਸੇ ਅਗਲੀ ਫਨੀ ਕਮੈਂਟਾਂ ਵਾਲੀ ਵੀਡੀਓ।